ਜਿਹੜੇ ਸ਼ੰਭੂ ਮੋਰਚੇ ਤੇ ਕਿਸਾਨ ਬੈਠੇ ਹੈਗੇ ਨੇ ਕਾਫੀ ਸਮੇਂ ਤੋਂ, ਉਹ ਦਿੱਲੀ ਜਾਣ ਵਾਸਤੇ ਕਾਫੀ ਸਮੇਂ ਤੋਂ ਗੁਹਾਰ ਲਾ ਰਹੇ ਨੇ, ਕੇਂਦਰ ਸਰਕਾਰ ਤੋਂ ਵੀ, ਹਾਈ ਕੋਰਟ ਤੋਂ ਵੀ, ਜਾਂ ਹਰਿਆਣਾ ਸਰਕਾਰ ਜਾਂ ਪੰਜਾਬ ਸਰਕਾਰ ਨੂੰ ਕਹਿੰਦੇ ਕੋਈ ਨਾ ਕੋਈ ਰਸਤਾ ਕੱਢੋ ਸਾਨੂੰ ਜਾਣ ਵਾਸਤੇ, ਸਾਨੂੰ ਜਾਣ ਨਹੀਂ ਦਿੱਤਾ ਜਾ ਰਿਹਾ। ਪਰ ਹੁਣ ਕਿਸਾਨਾਂ ਦਾ ਅਗਲਾ ਫੈਸਲਾ ਕੀ ਹੈ? ਜਿਹੜੀ ਅੱਜ ਪ੍ਰੈਸ ਕਾਨਫਰੰਸ ਹੋਈ ਹੈ, ਉਹਨਾਂ ਨੇ ਜਿਹੜੀ ਮੁੱਖ ਜਿਹੜੇ ਸਰਕਾਰਾਂ ਨੂੰ ਸੰਦੇਸ਼ ਕੀ ਦਿੱਤਾ ਹੈ ਜਾਂ ਉਹਨਾਂ ਨੂੰ ਕਿਹਾ ਕੀ ਹੈ ਵੀ ਅਸੀਂ ਜੇ ਜਾਣਾ ਤੇ ਕਿਵੇਂ ਜਾਣਾ, ਸਾਡਾ ਪ੍ਰਬੰਧ ਕੀਤਾ ਜਾਵੇ?
ਗੈਰ ਸਿਆਸੀ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ ਤੇ ਕਿਸਾਨ ਮਜ਼ਦੂਰ ਮੋਰਚਾ ਹੈ, ਦੋਨੇ ਫੋਰਮ ਇਕੱਠੇ ਹੋ ਕੇ ਲੜ ਰਿਹਾ ਹੈ ਦੂਜੇ ਕਿਸਾਨ ਅੰਦੋਲਨ ਨੂੰ। ਇਸ ਵਿੱਚੋਂ ਸੰਯੁਕਤ ਕਿਸਾਨ ਮੋਰਚੇ ਦੀਆਂ ਜਿਹੜੀਆਂ ਜਥੇਬੰਦੀਆਂ ਨੇ ਉਹ ਬਾਹਰ ਨੇ। ਉਸ ਦੇ ਵਿੱਚ ਬੜੀਆਂ ਵੱਡੀਆਂ ਜਥੇਬੰਦੀਆਂ ਨੇ, ਉਗਰਾਹਾਂ ਹੈ, ਰਾਜੇਵਾਲ ਹੈ ਜਾਂ ਭਾਰਤੀ ਹੋਰ ਬੜੀਆਂ ਕਿਸਾਨ ਯੂਨੀਅਨ ਜਿਵੇਂ ਡਕੌਂਦਾ ਹੋ ਗਈ, ਉਹ ਵੀ ਵਿੱਚ ਸ਼ਾਮਲ ਨਹੀਂ ਹੈ। ਕਿਰਤੀ ਕਿਸਾਨ ਯੂਨੀਅਨ ਸ਼ਾਮਲ ਨਹੀਂ ਹੈ। ਹੋਰ ਖੱਬੇ ਪੱਖੀਆਂ ਪਾਰਟੀ ਨਾਲ ਸੰਬੰਧਿਤ ਜਿਵੇਂ ਆਲ ਇੰਡੀਆ ਕਿਸਾਨ ਸਭਾ, ਉਹ ਸ਼ਾਮਲ ਨਹੀਂ ਹੈ। ਹੋਰ ਵੀ ਬੜੀਆਂ ਜਥੇਬੰਦੀਆਂ ਅਣਗਿਣਤ ਨੇ, ਉਹ ਸ਼ਾਮਲ ਨਹੀਂ ਹੈ। ਪਰ ਇਹਨਾਂ ਫੋਰਮ ਦੇ ਜਿਹੜੇ ਆਗੂ ਨੇ ਉਹਨਾਂ ਨੇ ਅੱਜ ਦੋ ਟੁੱਕ ਗੱਲ ਇੱਕ ਵਾਰੀ ਕਹੀ ਹੈ। ਹਾਲਾਂਕਿ ਉਹਨਾਂ ਨੇ ਵੀ ਬੜੀ ਵਾਰੀ ਦਿੱਲੀ ਦਾ ਪ੍ਰੋਗਰਾਮ ਦੇ ਦੇ ਕੇ ਰੱਦ ਕਰਤਾ। ਖਾਸ ਕਰਕੇ ਇੱਕੀ ਫਰਵਰੀ ਦਾ ਦਿਨ ਬੜਾ ਕਾਲਾ ਸੀ, ਜਦੋਂ ਸ਼ੁਭ ਕਰਨ ਦੀ ਸਿੱਧੀ ਗੋਲੀ ਚੱਲਣ ਨਾਲ ਮੌਤ ਹੋ ਜਾਂਦੀ ਹੈ, ਕਈ ਕਿਸਾਨ ਜ਼ਖਮੀ ਹੋ ਗਏ। ਉਦੋਂ ਤੋਂ ਲੈ ਕੇ ਹੁਣ ਤੱਕ ਸ਼ੁਭ ਕਰਨ ਦੇ ਪਰਿਵਾਰ ਨੂੰ ਬੇਸ਼ੱਕ ਮਾਲੀ ਮਦਦ ਮਿਲ ਗਈ ਹੋਵੇ ਪੰਜਾਬ ਸਰਕਾਰ ਤੋਂ, ਬੇਸ਼ੱਕ ਇੱਕ ਸ਼ੁਭ ਕਰਨ ਦੀ ਭੈਣ ਨੂੰ ਨੌਕਰੀ ਦੇ ਦਿੱਤੀ ਗਈ ਹੈ ਪੰਜਾਬ ਪੁਲਿਸ ਦੇ ਅੰਦਰ, ਪਰ ਇਹਨਾਂ ਸਾਰੀਆਂ ਗੱਲਾਂ ਨਾਲ ਘਰ ਨਹੀਂ ਨਾ ਭਰਦੇ, ਇਹਨਾਂ ਨਾਲ ਕਿਸਾਨੀ ਅੰਦੋਲਨ ਦੀ ਜਿੱਤ ਤਾਂ ਨਹੀਂ ਨਾ ਹੋ ਜਾਂਦੀ। ਇਸੇ ਕਰਕੇ ਪਰਿਵਾਰ ਵੀ ਅਜੇ ਕਹਿ ਰਿਹਾ ਕਿ ਸਾਨੂੰ ਉਸ ਵਿੱਚ ਵੀ ਇਨਸਾਫ ਚਾਹੀਦਾ। ਹੁਣ ਜਿੱਥੋਂ ਤੱਕ ਰਹੀ ਗੱਲ ਹਰਿਆਣਾ ਸਰਕਾਰ ਨੂੰ, ਪਹਿਲਾਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇੱਕ ਵਕੀਲ ਦੀ ਜਨਹਿਤ ਪਟੀਸ਼ਨ ਦੇ ਉੱਤੇ ਸੁਣਵਾਈ ਕਰਦਿਆਂ ਕਿਹਾ ਕਿ ਤੁਹਾਡੇ ਕੋਲ ਸੱਤ ਦਿਨ ਆ, ਸੱਤ ਦਿਨ ਬੀਤ ਗਏ ਤੇ ਹਾਲੇ ਤੱਕ ਬੈਰੀਗੇਟਿੰਗ ਨਹੀਂ ਹਟਾਈ ਗਈ, ਰਸਤੇ ਨਹੀਂ ਖੋਲ੍ਹੇ ਗਏ। ਪਹਿਲਾਂ ਇਹ ਕਿਹਾ ਗਿਆ ਕਿ ਅਸੀਂ ਸਵਾਗਤ ਕਰਦੇ ਹਾਂ ਫੈਸਲੇ ਦਾ। ਜੇ ਸਵਾਗਤ ਕੀਤਾ ਗਿਆ ਹਰਿਆਣਾ ਸਰਕਾਰ ਦੇ ਭਾਜਪਾ ਦੇ ਲੀਡਰਾਂ ਵੱਲੋਂ, ਤਾਂ ਫਿਰ ਚੈਲੰਜ ਕਰਨ ਦੀ ਕੀ ਲੋੜ ਸੀ, ਸੁਪਰੀਮ ਕੋਰਟ ਜਾਣ ਦੀ ਕੀ ਲੋੜ ਸੀ? ਹੁਣ ਉਹ ਸੁਪਰੀਮ ਕੋਰਟ ਚਲੇ ਗਏ, ਹੁਣ ਸੁਪਰੀਮ ਕੋਰਟ ਦੇ ਫੈਸਲੇ ਦੀ ਉਡੀਕ ਕਰ ਰਹੇ ਆ ਕਿ ਰਸਤਾ ਜੇ ਸੁਪਰੀਮ ਕੋਰਟ ਕਹਿੰਦੀ ਹੈ ਤਾਂ ਖੋਲ੍ਹਿਆ ਜਾਣਾ। ਇਹ ਗੱਲਾਂ ਹੁਣ ਤੱਕ ਸਾਹਮਣੇ ਆਈਆਂ। ਦੂਜੇ ਪਾਸੇ ਕਿਸਾਨ ਜਥੇਬੰਦੀਆਂ ਜਿਹੜੀਆਂ ਉੱਥੇ ਮੋਰਚੇ 'ਚ ਬੈਠੀਆਂ ਖਨੌਰੀ ਬਾਰਡਰ ਜਾਂ ਸ਼ੰਭੂ ਬਾਰਡਰ ਤੇ, ਉਹਨਾਂ ਨੇ ਕਿਹਾ ਕਿ ਸਾਨੂੰ ਤਾਂ ਬਸ ਸਮਾਨ ਸਮੇਟਣ ਦੇ ਲਈ ਜਿੰਨਾ ਕੁ ਸਮਾਂ ਚਾਹੀਦਾ ਉਹੀ ਚਾਹੀਦਾ, ਜਿੱਦਣ ਰਸਤੇ ਖੁੱਲ੍ਹ ਗਏ ਤੇ ਅਸੀਂ ਤਾਂ ਦਿੱਲੀ ਵਾਲੇ ਪਾਸੇ ਜਾਣਾ ਹੀ ਜਾਣਾ ਹੈ। ਹਾਲਾਂਕਿ ਪਹਿਲਾਂ ਮੰਨਿਆ ਜਾ ਰਿਹਾ ਸੀ, ਹੁਣ ਕਿਸਾਨ ਜਥੇਬੰਦੀਆਂ ਨੇ ਉਦੋਂ ਫੈਸਲਾ ਇਸ ਕਰਕੇ ਲਿਆ ਸੀ ਕਿ ਅਸੀਂ ਟਕਰਾਅ ਦੀ ਸਥਿਤੀ 'ਚ ਪੈਣਾ ਨਹੀਂ ਚਾਹੁੰਦੇ, ਹੋਰ ਕੋਈ ਨੁਕਸਾਨ ਕਰਨਾ ਨਹੀਂ ਚਾਹੁੰਦੇ। ਹਾਲਾਂਕਿ ਨਵਦੀਪ ਸਿੰਘ ਵਾਟਰ ਕੈਨਨ ਦਾ ਜਿਹੜਾ ਮੁੱਦਾ ਹੈ ਉਹ ਵੀ ਜ਼ਮਾਨਤ ਇੱਕ ਕੇਸ ਦੇ ਵਿੱਚ ਮਿਲੀ ਆ, ਅੰਬਾਲਾ ਦੇ ਵਿੱਚ ਫਿਰ ਕਿਸਾਨ ਕੱਲ੍ਹ ਇਕੱਠੇ ਹੋ ਰਹੇ ਆ। ਇੱਕ ਪਾਸੇ ਉਹ ਛੋਟੀ ਲੜਾਈ ਆ ਨਵਦੀਪ ਸਿੰਘ ਵਾਟਰ ਕੈਨਨ ਵਾਲੇ ਨੂੰ ਰਿਹਾਈ ਕਰਵਾਉਣ ਦੀ ਖਾਤਰ। ਹੁਣ ਨਵਦੀਪ ਸਿੰਘ ਵਾਟਰ ਕੈਨਨ ਵਾਲੇ ਦੇ ਖਿਲਾਫ ਇੰਨੀਆਂ ਗੰਭੀਰ ਧਾਰਾਵਾਂ ਲਗਾ ਦਿੱਤੀਆਂ ਗਈਆਂ, ਇੰਨੇ ਪਰਚੇ ਦਰਜ ਕਰ ਦਿੱਤੇ ਗਏ। ਇਸੇ ਕਰਕੇ ਕਿਸਾਨ ਅੱਕੇ ਹੋਇਆ ਕਿ ਅਸੀਂ ਆਪਣੇ ਹੱਕ ਮੰਗੀਏ ਤਾਂ ਵੀ ਪਰਚੇ ਪੈਂਦੇ ਆ। ਔਰ ਪਹਿਲੇ ਕਿਸਾਨੀ ਅੰਦੋਲਨ ਦੇ ਕਈਆਂ ਤੇ ਪਰਚੇ ਪਏ ਹੋਏ, ਜ਼ਮਾਨਤਾਂ ਆਪਦੇ ਕੋਲੋਂ ਪੈਸੇ ਦੇ ਦੇ ਕੇ ਲਾਈਆਂ ਗਈਆਂ। ਹਾਲੇ ਕਈ ਰੁਲ ਰਹੇ ਆ ਉਸ ਕੇਸਾਂ ਦੇ ਵਿੱਚ, ਕਈਆਂ ਦੇ ਪਰਿਵਾਰਾਂ ਦੇ ਜੀਅ ਵਿਛੜ ਗਏ, ਕਈਆਂ ਨੂੰ ਪੂਰਾ ਮੁਆਵਜ਼ਾ ਤੱਕ ਨਹੀਂ ਮਿਲਿਆ। ਬੜੀਆਂ ਚੀਜ਼ਾਂ ਨੇ ਹਾਲੇ ਪੈਂਡਿੰਗ ਪਈਆਂ। ਜਿਹੜੀ ਵੱਡੀ ਲੜਾਈ ਹੈ, ਜਿਹੜੇ ਨਿਸ਼ਾਨੇ ਆ, ਐਮਐਸਪੀ ਦੀ ਕਾਨੂੰਨੀ ਗਰੰਟੀ, ਉਹ ਸਾਰਾ ਕੁਝ ਤਾਂ ਵਿੱਚ ਪਿਆ। ਇਸ ਕਰਕੇ ਕਿਸਾਨ ਜਾਣਾ ਚਾਹੁੰਦੇ ਆ ਦਿੱਲੀ। ਹੁਣ ਦਿੱਲੀ ਨੂੰ ਲੈ ਕੇ ਕਹਿ ਦਿੱਤਾ ਗਿਆ ਕਿਸਾਨ ਜਥੇਬੰਦੀਆਂ ਵੱਲੋਂ ਕਿ ਜਦੋਂ ਰਸਤੇ ਖਾਲੀ ਹੁੰਦੇ ਰਹਿ ਗਏ, ਅਸੀਂ ਸਮਾਨ ਹੀ ਸਮੇਟਣਾ ਜਿਹੜੇ ਘਰ ਬਣਾਈ ਬੈਠੇ ਆ ਬਾਰਡਰਾਂ ਤੇ, ਉੱਥੇ ਅਸੀਂ ਪੰਜਾਬ ਹਰਿਆਣਾ ਬਾਰਡਰ ਫਿਰ ਛੱਡ ਕੇ ਤੇ ਦਿੱਲੀ ਹਰਿਆਣਾ ਬਾਰਡਰ ਮੰਨ ਲਵਾਂਗੇ ਜਾਂ ਜਿੱਥੇ ਵੀ ਸਾਨੂੰ ਟਿਕਾਣਾ ਦੇਣਗੇ ਉੱਥੇ ਅਸੀਂ ਪ੍ਰਦਰਸ਼ਨ ਕਰਾਂਗੇ ਆਪਣੀ ਲੜਾਈ ਲੜਨ ਦੇ ਲਈ। ਚਾਹੇ ਉਹ ਛੋਟੀਆਂ-ਛੋਟੀਆਂ ਮੰਗਾਂ ਨੇ, ਜਿਵੇਂ ਕੇਸ ਪੈ ਜਾਂਦੇ ਕਿਸਾਨਾਂ ਤੇ, ਉਹ ਰੱਦ ਕਰਵਾਉਣ ਦੇ ਲਈ, ਨਵਦੀਪ ਸਿੰਘ ਵਾਟਰ ਕੈਨਨ ਵਾਲਾ ਜਿਵੇਂ ਨੌਜਵਾਨ ਉਹ ਅੰਦਰ, ਜਾਂ ਇਸ ਤਰ੍ਹਾਂ ਦੇ ਹੋਰ ਕਈ ਨੌਜਵਾਨਾਂ ਤੇ ਕੇਸ ਪੈ ਜਾਂਦੇ ਆ, ਉਹ ਰੱਦ ਕਰਵਾਉਣ ਦੀ ਖਾਤਰ, ਐਮ ਐਸ ਪੀ ਦੀ ਕਾਨੂੰਨੀ ਗਰੰਟੀ ਲੈਣ ਦੀ ਖਾਤਰ, ਇਹ ਸਾਰੀਆਂ ਗੱਲਾਂ ਕਰਨ ਦੇ ਲਈ ਉਹਨਾਂ ਨੇ ਕਿਹਾ ਕਿ ਅਸੀਂ ਤਾਂ ਦਿੱਲੀ ਜਾਣਾ ਹੀ ਜਾਣਾ। ਹੁਣ ਫਿਲਹਾਲ ਦੀ ਘੜੀ ਇਹ ਫੈਸਲਾ ਲਿਆ ਗਿਆ, ਪਰ ਦ੍ਰਿੜ ਇੱਛਾ ਸ਼ਕਤੀ ਦੇ ਨਾਲ ਇਹ ਕਿਸਾਨ ਜਥੇਬੰਦੀਆਂ ਵੀ ਅੱਗੇ ਕਿਉਂ ਨਹੀਂ ਵੱਧ ਪਾ ਰਹੀਆਂ, ਇਸ ਦੇ ਪਿੱਛੇ ਵੀ ਇੱਕ ਵਜ੍ਹਾ ਹੈ। ਉਹ ਵਜ੍ਹਾ ਇਹ ਹੈ ਕਿ ਸਾਰੀਆਂ ਤਮਾਮ ਜਥੇਬੰਦੀਆਂ ਹੁੰਦੀਆਂ, ਜਿਸ ਵਿੱਚ ਰਾਜਨੀਤਿਕ ਜਾਂ ਗੈਰ ਰਾਜਨੀਤਿਕ, ਜਿਹਨੂੰ ਮਰਜ਼ੀ ਨਾਮ ਜਿਹੜਾ ਮਰਜ਼ੀ ਦੇ ਲਓ, ਇਹ ਸਾਰੇ ਇਕੱਠੇ ਹੁੰਦੇ ਏਕੇ ਦੇ ਨਾਲ। ਇੱਕ ਵੱਡੀ ਉਦਾਹਰਨ ਹੈ, ਪਿੱਛੇ ਜੇ ਦਿੱਲੀ ਦੀਆਂ ਬਰੂਹਾਂ ਤੇ ਬਹਿ ਕੇ ਕਿਸਾਨ ਜਿੱਤ ਕੇ ਮੁੜੇ ਹੈ, ਪਰ ਹੁਣ ਕਿਸਾਨ ਜਥੇਬੰਦੀਆਂ ਪੂਰੀਆਂ ਨਹੀਂ ਹੈ, ਇਸ ਕਰਕੇ ਕੇਡਰ ਵੀ ਉਹਨਾਂ ਕੋਲ ਪਹੁੰਚਦਾ। ਆਮ ਕਿਸਾਨ ਵੀ ਕਈ ਵਾਰੀ ਇਹ ਸੋਚ ਕੇ ਨਹੀਂ ਜਾਂਦੇ ਕਿ ਯਾਰ ਉੱਥੇ ਜਾ ਕੇ ਬਣਨਾ ਹੈ, ਪਤਾ ਨਹੀਂ ਕਿ ਨਹੀਂ ਬਣਨਾ। ਹਾਲਾਂਕਿ ਲਾਮਬੰਦੀ ਦੇ ਲਈ ਕਿਸਾਨਾਂ ਵੱਲੋਂ ਲਗਾਤਾਰ ਅਪੀਲ ਕੀਤੀ ਜਾ ਰਹੀ ਹੈ ਕਿ ਸਾਡੀ ਸਾਰਿਆਂ ਦੀ ਸਾਂਝੀ ਲੜਾਈ ਹੈ, ਇਸ ਵਿੱਚ ਕੋਈ ਦੋ ਰਾਏ ਨਹੀਂ ਕਿ ਐਮ ਐਸ ਪੀ ਦੀ ਕਾਨੂੰਨੀ ਗਰੰਟੀ ਲੈਣਾ ਸਾਂਝੀ ਲੜਾਈ ਹੈ, ਪਰ ਉਸ ਦਾ ਸਮਾਂ ਕੀ ਹੋਵੇ, ਸਥਾਨ ਕੀ ਹੋਵੇ, ਕਨਵੈਨਸ਼ਨਾਂ ਕਰ ਕਰਕੇ ਅੱਗੇ ਵਧਣਾ ਹੈ, ਉਹ ਕਿਵੇਂ ਕੀ ਪ੍ਰੋਗਰਾਮ ਹੋਵੇ। ਹਾਲਾਂਕਿ ਇੱਕ ਕਨਵੈਨਸ਼ਨ ਹੋਣੀ ਵੀ ਹੈ ਦਿੱਲੀ ਦੇ ਵਿੱਚ, ਉਹ ਵੀ ਇਹਨਾਂ ਨੇ ਰੱਖੀ ਹੈ, ਜਿਹੜੇ ਕਿ ਸ਼ੰਭੂ ਬਾਰਡਰ ਦੇ ਉੱਤੇ ਜਾਂ ਖਨੌਰੀ ਬਾਰਡਰ ਤੇ ਬੈਠੇ ਨੇ, ਜਿਸ ਵਿੱਚ ਰਾਹੁਲ ਗਾਂਧੀ ਤੱਕ ਨੂੰ ਸੱਦਾ ਦਿੱਤਾ ਗਿਆ ਕਿ ਵਿਰੋਧੀ ਧਿਰ ਵਾਲੀਆਂ ਪਾਰਟੀਆਂ ਲੀਡਰ ਵੀ ਆਉਣ ਸਾਡੇ 'ਚ, ਤਾਂ ਕਿ ਕੇਂਦਰ ਸਰਕਾਰ ਤੇ ਦਬਾਅ ਬਣਾਇਆ ਜਾ ਸਕੇ। ਇਹ ਸਾਰੀਆਂ ਗੱਲਾਂ ਨੇ, ਪਰ ਇੱਥੇ ਦੋ ਗੱਲਾਂ ਜਿਹੜੀਆਂ ਅਹਿਮ ਇਹ ਨੇ। ਇੱਕ ਪਾਸੇ ਹਰਿਆਣਾ ਸਰਕਾਰ ਦਾ ਅੜਨਾ ਕਿ ਅਸੀਂ ਰਸਤੇ ਹਾਲੇ ਨਹੀਂ ਖੋਲ੍ਹਣੇ, ਹਾਲਾਂਕਿ ਪਹਿਲਾਂ ਕਹਿ ਰਹੇ ਸੀ ਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਹੁਕਮ ਸਿਰ ਮੱਥੇ ਹੈ ਸਾਨੂੰ, ਜੋ ਉਹਨਾਂ ਨੇ ਹੁਕਮ ਸੁਣਾਇਆ ਅਸੀਂ ਉਸੇ ਤੇ ਚੱਲਾਂਗੇ, ਪਰ ਕਿਸਾਨਾਂ ਨੂੰ ਵੀ ਨਾਲ ਕਿਹਾ ਗਿਆ ਕਿ ਉਹ ਵੀ ਘਰਾਂ ਨੂੰ ਜਾਣ। ਹੁਣ ਹਰਿਆਣਾ ਸਰਕਾਰ ਨੇ ਥੋੜ੍ਹੀ ਤੈਅ ਕਰਨਾ ਕਿ ਕਿਸਾਨ ਕਿੱਥੇ ਜਾਣ ਕਿੱਥੇ ਨਾ ਜਾਣ। ਉਹ ਆਪਣੇ ਹੱਕ ਮੰਗਣ ਦੇ ਲਈ ਕਿਸੇ ਵੀ ਧਰਨਾ ਪ੍ਰਦਰਸ਼ਨ ਕਰ ਸਕਦੇ ਨੇ, ਪਰ ਹਾਂ ਸ਼ਰਤ ਇਹ ਹੋਣੀ ਚਾਹੀਦੀ ਹੈ ਕਿ ਸ਼ਾਂਤਮਈ ਪ੍ਰਦਰਸ਼ਨ ਹੋਵੇ। ਕਿਸਾਨਾਂ ਦਾ ਪ੍ਰਦਰਸ਼ਨ ਹੁਣ ਤੱਕ ਸ਼ਾਂਤਮਈ ਰਿਹਾ, ਪਰ ਸਭ ਤੋਂ ਪਹਿਲਾਂ ਜੇਕਰ ਡਾਂਗ ਸੋਟਾ ਚਲਾਉਣ ਦੀ ਗੱਲ ਜਾਂ ਅੱਥਰੂ ਗੈਸ ਸੁੱਟਣ ਦੀ ਗੱਲ ਜਾਂ ਹੋਰ ਚੀਜ਼ਾਂ ਜਿਹੜੀਆਂ ਨੇ ਚਲਾਉਣ ਦੀ ਗੱਲ ਕੀਤੀ ਗਈ ਹੈ ਜਾਂ ਗੋਲੀ ਸਿੱਧੀ ਚਲਾਈ ਗਈ ਹੈ, ਤਾਂ ਉਸ ਦੇ ਲਈ ਪਹਿਲ ਕਿਹਨੇ ਕੀਤੀ ਹੈ? ਹਰਿਆਣਾ ਪ੍ਰਸ਼ਾਸਨ ਨੇ। ਹੈਰਾਨੀ ਦੀ ਗੱਲ ਹੈ ਕਿ ਪੰਜਾਬ ਸਰਕਾਰ ਵੀ ਇਸ ਦੇ ਅੱਗੇ ਜਿਹੜੀ ਝੁਕੀ ਝੁਕੀ ਨਜ਼ਰ ਆਈ ਹੈ, ਦ੍ਰਿੜ ਸ਼ਕਤੀ ਵਿਖੀ ਨਹੀਂ। ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਦੱਸਿਆ ਆਪਣੇ ਆਪ ਨੂੰ ਕਿਸਾਨਾਂ ਦਾ ਵਕੀਲ, ਪਰ ਕਿਸਾਨਾਂ ਨੂੰ ਤਸੱਲੀ ਨਹੀਂ ਹੋਈ। ਕਹਿੰਦੇ ਕਿ ਵਕੀਲ ਇਸ ਤਰ੍ਹਾਂ ਦੇ ਨਹੀਂ ਹੁੰਦੇ ਕਿ ਜਿਹੜੇ ਸੋਚ ਸੋਚ ਕੇ ਕਦਮ ਚੁੱਕਣ ਪੁੱਟਣ। ਪੰਜਾਬ ਦੀ ਹੱਦ ਵਿੱਚ ਪਹਿਲੀ ਗੱਲ ਤਾਂ ਧਰਨਾ ਜਿਹੜਾ ਬੈਰੀਗੇਟਿੰਗ ਕਿਵੇਂ ਕਰ ਸਕਦੀ ਹੈ ਹਰਿਆਣਾ ਸਰਕਾਰ, ਸਭ ਤੋਂ ਪਹਿਲਾ ਸਵਾਲ ਉਦੋਂ ਉੱਠਿਆ। ਫਿਰ ਜਦੋਂ ਇੱਕੀ ਫਰਵਰੀ ਨੂੰ ਅੱਗੇ ਵਧਣ ਵਾਸਤੇ ਜਾਂ ਉਸ ਵਕਤ ਕਿਵੇਂ ਸ਼ਾਂਤ ਪਸਰ ਗਈ ਸੀ, ਉੱਥੇ ਇੱਕ ਤਰ੍ਹਾਂ ਦਾ ਸਹਿਮ ਦਾ ਮਾਹੌਲ ਬਣ ਗਿਆ ਸੀ।
ਜੀਸੀਬੀ ਪੰਜਾਬ ਦੇ ਵਿੱਚ ਜਿਹੜੀਆਂ ਆ ਰਹੀਆਂ ਸੀਗੀਆਂ ਬਾਰਡਰ ਵੱਲ ਨੂੰ, ਪੰਜਾਬ ਦੀ ਜੀਸੀਬੀ ਜਿਹੜੀ ਹੈ ਪੰਜਾਬ ਪੁਲਿਸ ਨੇ ਕਬਜ਼ਾ ਲੈਣਾ ਸ਼ੁਰੂ ਕਰ ਦਿੱਤਾ ਉਹਨਾਂ ਦਾ।
ਬਿਲਕੁਲ, ਉਸ ਨੂੰ ਲੈ ਕੇ ਉਹਨਾਂ ਨੇ ਕਹਿ ਦਿੱਤਾ ਕਿ ਜਿਹੜੀਆਂ ਜੇਸੀਬੀ ਆ ਰਹੀਆਂ ਨੇ, ਕਿਉਂਕਿ ਉਹ ਪਤਾ ਸੀ ਕਿ ਜੇਸੀਬੀ ਨੇ ਕੰਮ ਕੀ ਕਰਨਾ। ਹੁਣ ਨਵਦੀਪ ਸਿੰਘ ਵਾਟਰ ਕੈਨਨ ਵਾਲੇ ਦਾ ਕਸੂਰ ਕੀ ਕੱਢਿਆ ਜਾ ਰਿਹਾ?
ਕਿ ਉਹ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਪ੍ਰਬੰਧ ਕਰ ਰਿਹਾ ਸੀ ਨਵਦੀਪ ਵਾਟਰ ਕੈਨਨ ਵਾਲਾ, ਜਾਂ ਜਿਹੜੇ ਗੱਟੇ ਭਰੇ ਗਏ ਕਿ ਦਰਿਆ ਦੇ ਵਿੱਚ ਸੁੱਟ ਕੇ ਉਹਦਾ ਪੁਲ ਬਣਾ ਕੇ ਉੱਤੋਂ ਲੰਘਣ ਦਾ ਕੰਮ ਹੋ ਸਕਦਾ ਟਰੈਕਟਰ ਟਰਾਲੀਆਂ ਦਾ, ਉਹ ਸਾਰੇ ਕੰਮ ਦੀ ਅਗਵਾਈ ਕੌਣ ਕਰ ਰਿਹਾ ਸੀ ਨੌਜਵਾਨਾਂ ਦੀ? ਨਵਦੀਪ ਸਿੰਘ ਵਾਟਰ ਕੈਨਨ ਵਾਲਾ। ਇਸ ਕਰਕੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ। ਹੁਣ ਜਿੱਥੋਂ ਤੱਕ ਰਹੀ ਗੱਲ ਇਹ ਵਾਲੀ ਹੈ, ਇਸ ਦੇ ਵਿੱਚ ਵੀ ਕਿਸਾਨਾਂ ਨੂੰ ਪੰਜਾਬ ਜਿਹੜੀ ਪੰਜਾਬ ਸਰਕਾਰ ਹੈ, ਜੇ ਉਸ ਦਾ ਦ੍ਰਿੜ ਇਰਾਦਾ ਹੁੰਦਾ, ਦ੍ਰਿੜ ਸ਼ਕਤੀ ਹੁੰਦੀ ਵਧੀਆ ਮਜ਼ਬੂਤ, ਤਾਂ ਹਰਿਆਣਾ ਸਰਕਾਰ ਦੀ ਮਜਾਲ ਨਹੀਂ ਸੀ ਕਿ ਨਾ ਤੇ ਗੋਲੀ ਚੱਲ ਸਕਦੀ ਸੀ ਉੱਥੇ। ਫਿਰ ਜ਼ੀਰੋ ਐਫ ਆਈ ਆਰ ਬੜੀ ਦੇਰੀ ਨਾਲ ਕੀਤੀ ਗਈ, ਉਸ ਦੇ ਵਿੱਚ ਫਿਰ ਹਰਿਆਣਾ ਸਰਕਾਰ ਦੇ ਅਫਸਰਾਂ ਕੋਲ ਜਾਰੀ ਹੈ ਜਾਂਚ। ਹਾਲਾਂਕਿ ਉਸ ਮਸਲੇ ਦੇ ਵਿੱਚ ਕਿਸਾਨਾਂ ਨੇ ਖੁਦ ਕਿਹਾ ਕਿ ਰਿਟਾਇਰਡ ਜੱਜ ਦੇ ਕੋਲੋਂ, ਜਸਟਿਸ ਦੇ ਕੋਲੋਂ ਇਸ ਦੀ ਜਾਂਚ ਪੜਤਾਲ ਹੋਣੀ ਚਾਹੀਦੀ ਹੈ, ਫਿਰ ਹੀ ਹੋ ਸਕਦਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ। ਪਰ ਹਰਿਆਣਾ ਸਰਕਾਰ ਦੇ ਅਧਿਕਾਰੀ ਜਦੋਂ ਇਸ ਦੀ ਜਾਂਚ ਪੜਤਾਲ ਕਰਨਗੇ ਤੇ ਕਿੱਥੋਂ ਇਨਸਾਫ ਦੇ ਦੇਣਗੇ? ਉਹ ਤੇ ਆਪ ਮਿਲੇ ਹੋਏ ਸੀ, ਕਿਸਾਨਾਂ ਦਾ ਇਲਜ਼ਾਮ ਹੈ, ਦੋਸ਼ ਹੈ, ਤਾਂ ਜਥੇਬੰਦੀਆਂ ਨੇ ਵਾਰ-ਵਾਰ ਇਹ ਗੱਲ ਕਹੀ ਹੈ। ਪਰ ਅੱਜ ਦੀ ਘੜੀ ਦੇ ਵਿੱਚ ਇੱਕ ਗੱਲ ਪੱਕੀ ਹੋ ਗਈ ਹੈ, ਨਿਸ਼ਚਿਤ ਹੋ ਗਈ ਹੈ ਕਿ ਕਿਸਾਨਾਂ ਨੇ ਮਨ ਬਣਾਇਆ ਹੋਇਆ ਕਿ ਜਦੋਂ ਵੀ ਸਾਨੂੰ ਮੌਕਾ ਮਿਲਿਆ, ਅੱਜ ਮਿਲ ਜੇ, ਕੱਲ੍ਹ ਮਿਲ ਜੇ, ਚਾਰ ਦਿਨਾਂ ਨੂੰ ਮਿਲ ਜੇ, ਅਸੀਂ ਤਾਂ ਕੇਂਦਰ ਸਰਕਾਰ ਦੇ ਕੋਲ ਜਾ ਕੇ ਆਪਣਾ ਪਿੱਟ ਸਿਆਪਾ ਕਰਨਾ ਹੀ ਕਰਨਾ, ਅਸੀਂ ਰੋਣਾ ਹੀ ਰੋਣਾ, ਤਾਂ ਹੀ ਸਾਨੂੰ ਜਿਹੜਾ ਕੋਈ ਨਾ ਕੋਈ ਖੈਰ ਪੈਣੀ, ਐਵੇਂ ਗੱਲ ਨਹੀਂ ਬਣਨ ਵਾਲੀ। ਹਾਲਾਂਕਿ ਕੇਂਦਰ ਸਰਕਾਰ ਦੇ ਨੁਮਾਇੰਦੇ ਆ ਜਿਹੜੇ, ਉਹ ਵਾਰ-ਵਾਰ ਪਾਰਲੀਮੈਂਟ ਦੇ ਅੰਦਰ ਕੁਝ ਹੋਰ ਕਹਿੰਦੇ ਆ, ਸਟੇਜ ਤੋਂ ਕੁਝ ਹੋਰ ਕਹਿੰਦੇ ਆ, ਮੀਟਿੰਗਾਂ ਦੇ ਵਿੱਚ ਕੁਝ ਹੋਰ ਕਹਿੰਦੇ ਆ। ਇਹ ਇਲਜ਼ਾਮ ਕਿਸਾਨ ਜਥੇਬੰਦੀਆਂ ਦੇ ਆਗੂ ਲਾ ਰਹੇ ਆ ਕਿ ਉਹਨਾਂ ਦੇ ਸੁਰ ਬਦਲਦੇ ਰਹਿੰਦੇ ਆ, ਕਿਸਾਨਾਂ ਦੀ ਸੁਣੀ ਨਹੀਂ ਜਾ ਰਹੀ। ਜੇ ਸੁਣੀ ਜਾ ਰਹੀ ਹੁੰਦੀ ਤਾਂ ਕਿਸਾਨਾਂ ਨੂੰ ਸ਼ੌਂਕ ਨਹੀਂ ਹੈ ਕਿ ਆਪਣੇ ਕੰਮ ਧੰਦੇ ਛੱਡ ਕੇ, ਹਾੜੀ ਸੌਣੀ ਛੱਡ ਕੇ ਤੇ ਬਾਰਡਰਾਂ ਦੇ ਉੱਤੇ ਬੈਠਣ ਜਾ ਕੇ।
ਜਿਸ ਹਿਸਾਬ ਨਾਲ ਬੈਰੀਕੇਟਿੰਗ ਸ਼ੰਭੂ ਬਾਰਡਰ ਤੇ ਕੀਤੀ ਹੋਈ ਹੈ, ਉੱਥੋਂ ਤਾਂ ਲੱਗਦਾ ਨਹੀਂ ਹੈਗਾ ਸਰਕਾਰ ਦਾ ਕੋਈ ਮੂਡ ਹੈਗਾ ਵੀ ਰਸਤਾ ਖਾਲੀ ਕਰਨ ਦਾ। ਫਿਰ ਤਾਂ ਕਿਸਾਨ ਇੱਧਰ ਬੈਠੇ ਰਹਿਣਗੇ, ਫਿਰ ਤਾਂ ਕੋਈ ਹੱਲ ਹੀ ਨਹੀਂ ਹੈਗਾ, ਛੇ ਮਹੀਨੇ ਸਾਲ ਹੋਰ ਇੱਧਰ ਬੈਠੇ ਰਹਿਣਗੇ। ਹਰਿਆਣਾ ਸਰਕਾਰ ਦੇ ਤਾਂ ਸ਼ੁਰੂ ਤੋਂ ਹੀ ਇੱਕ ਰੱਟ ਲਾਈ ਹੋਈ ਹੈ, ਇਹ ਅਸੀਂ ਇੱਥੋਂ ਲੰਘਣ ਨਹੀਂ ਦੇਣਾ, ਇਹ ਇਹਨਾਂ ਨੇ ਜਾ ਕੇ ਇੱਥੋਂ ਖੋਰੂ ਪਾਉਣਾ ਹੈ ਹਰਿਆਣਾ 'ਚ ਤੇ ਦਿੱਲੀ ਵਿੱਚ ਜਾ ਕੇ।
ਆ ਜਿੱਥੋਂ ਤੱਕ ਹਾਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਹੋਰ ਕੀ ਕਿਹਾ ਸੀ? ਹਰਿਆਣਾ ਸਰਕਾਰ ਨੂੰ ਇਸੇ ਕਰਕੇ ਹੀ ਕਿਹਾ ਸੀ, ਚੇਤਾਵਨੀ ਵੀ ਦਿੱਤੀ, ਹੁਕਮ ਦਿੱਤਾ ਕਿ ਰਸਤੇ ਤੁਸੀਂ ਬੰਦ ਕੀਤੇ ਆ, ਤੁਸੀਂ ਖੋਲ੍ਹੋ, ਕਿਸਾਨਾਂ ਨੇ ਨਹੀਂ ਬੰਦ ਕੀਤੇ। ਵੱਡੇ ਵੱਡੇ ਕਿੱਲ ਗੱਡ ਤੇ ਬੈਰੀਕੇਟਿੰਗ ਕਰਤੀ, ਉਸ ਦਾ ਨੁਕਸਾਨ ਕੀ ਹੈ? ਹੁਣ ਐਨ ਐਚ ਏ ਆਈ ਦੀ ਇੱਕ ਰਿਪੋਰਟ ਹੈ, ਵੱਖ-ਵੱਖ ਅਖਬਾਰਾਂ 'ਚ ਛਪ ਗਈ ਹੈ ਕਿ ਸੌ ਕਰੋੜ ਤੋਂ ਵੱਧ ਦਾ ਘਾਟਾ ਪੈ ਗਿਆ ਜਦੋਂ ਦੇ ਕਿਸਾਨ ਇੱਥੇ ਬੈਠੇ ਆ, ਕਿ ਇੱਧਰ ਆਹ ਰੋਡ ਦੇ ਉੱਤੇ ਕਿੰਨੇ ਕਾਰੋਬਾਰ ਠੱਪ ਹੋ ਗਏ, ਇਹ ਹੋ ਗਿਆ, ਉਹ ਹੋ ਗਿਆ। ਹੁਣ ਉਹਦਾ ਕਸੂਰਵਾਰ ਕੌਣ ਹੈ? ਕਿਸਾਨ ਹੈ। ਹਰਿਆਣਾ ਸਰਕਾਰ ਤੋਂ ਵਸੂਲੀ ਕਰ ਲਏ, ਫਿਰ ਕੇਂਦਰ ਸਰਕਾਰ ਦੀ ਜਿਹੜੀ ਨੈਸ਼ਨਲ ਹਾਈਵੇ ਅਥਾਰਟੀ ਹੈ, ਉਹ ਫਿਰ ਉਹਨੂੰ ਵਸੂਲੀ ਕਰਨੀ ਚਾਹੀਦੀ ਹੈ ਨਾ ਹਰਿਆਣਾ ਸਰਕਾਰ ਤੋਂ। ਕਸੂਰਵਾਰ ਤਾਂ ਉਹੀ ਹੈ ਜਿਹੜਾ ਰਸਤੇ ਬੰਦ ਕਰਕੇ ਬੈਠਾ, ਤੇ ਰਸਤੇ ਤਾਂ ਕਿਸਾਨਾਂ ਨੇ ਬੰਦ ਨਹੀਂ ਕੀਤੇ, ਉਹ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਟਰੈਕਟਰ ਟਰਾਲੀਆਂ 'ਚ ਰਾਸ਼ਨ ਲੱਦ ਕੇ, ਚਾਹੇ ਗਰਮੀ ਹੈ, ਮੀਂਹ ਹੈ, ਹਨੇਰੀ ਹੈ, ਝੱਖੜ ਝੁੱਲੇ ਕੁਛ ਹੋਵੇ, ਉਹਨਾਂ ਨੇ ਤੇ ਉੱਥੇ ਜਾ ਕੇ ਬੈਠਣਾ ਸੀ ਦਿੱਲੀ, ਚਾਹੇ ਰਾਮਲੀਲਾ ਗਰਾਊਂਡ ਆ ਜਿਹੜਾ ਮੈਦਾਨ ਹੈ ਉੱਥੇ ਜਾ ਕੇ ਬਹਿ ਜਾਂਦੇ, ਜਾਂ ਕਿਸੇ ਹੋਰ ਥਾਂ ਦੇ ਉੱਤੇ ਜਾ ਕੇ ਬਹਿ ਜਾਂਦੇ, ਜੰਤਰ ਮੰਤਰ ਮੈਦਾਨ 'ਚ ਜਾ ਕੇ ਬਹਿ ਜਾਂਦੇ, ਤਾਂ ਉਹਨਾਂ ਨੇ ਉੱਥੇ ਜਾਣਾ ਸੀ। ਹਰਿਆਣਾ ਸਰਕਾਰ ਦਾ ਤਾਂ ਵਿੱਚ ਲੈਣਾ ਦੇਣਾ ਹੀ ਕੋਈ ਨਹੀਂ ਸੀ। ਪਿਛਲੀ ਵਾਰੀ ਵੀ ਬੜੀ ਕੋਸ਼ਿਸ਼ ਕੀਤੀ ਗਈ ਸੀ ਰੋਕਣ ਦੀ, ਪਰ ਉਦੋਂ ਹਰਿਆਣਾ ਦੀਆਂ ਕਿਸਾਨ ਜਥੇਬੰਦੀਆਂ ਕਾਫੀ ਸਰਗਰਮ ਨਜ਼ਰ ਆਈਆਂ, ਉਹਨਾਂ ਨੇ ਮਦਦ ਕੀਤੀ ਤੇ ਦੋਵੇਂ ਇੱਕ ਦੂਜੇ ਦਾ ਸਹਿਯੋਗ ਦਿੰਦੇ। ਪੰਜਾਬ ਤੇ ਹਰਿਆਣਾ ਜਦੋਂ ਇੱਕ ਨਾਅਰਾ ਵੀ ਬੜਾ ਮਸ਼ਹੂਰ ਹੋ ਗਿਆ ਸੀ ਕਿ ਹਰਿਆਣਾ ਪੰਜਾਬ ਭਾਈ ਭਾਈ, ਤਾਂ ਉੱਥੇ ਜਾ ਕੇ ਜਿੰਦਾਬਾਦ ਦੇ ਨਾਅਰੇ ਵੀ ਲੱਗੇ। ਉਦੋਂ ਐਸ ਵਾਈ ਐਲ ਦਾ ਮੁੱਦਾ ਵੀ ਗਾਇਬ ਹੀ ਹੋ ਗਿਆ ਸੀ। ਉਦੋਂ ਕਿਹਾ ਗਿਆ ਕਿ ਐਸ ਵਾਈ ਐਲ ਨਹੀਂ ਸਾਨੂੰ ਚਾਹੀਦੀ। ਹਰਿਆਣਾ ਦੇ ਕਿਸਾਨਾਂ ਨੇ ਆਪਣੇ ਮੂੰਹੋਂ ਕਿਹਾ ਕਿ ਸਾਨੂੰ ਇਹਦੇ ਨਾਂ ਤੇ ਲੜਾਇਆ ਨਾ ਜਾਵੇ, ਪਹਿਲਾਂ ਸਾਡਾ ਮੁੱਦਾ ਹੱਲ ਕਰੋ, ਬਾਕੀ ਅਸੀਂ ਪਾਣੀ ਦੇ ਮੁੱਦੇ ਬਾਅਦ 'ਚ ਦੇਖ ਲਾਂਗੇ। ਤਾਂ ਇਹ ਸਾਰੀਆਂ ਗੱਲਾਂ 'ਚ ਸਭ ਅਲਟੀਮੇਟਲੀ ਜਾ ਕੇ ਕਸੂਰ ਕਿਸ ਦਾ? ਹਰਿਆਣਾ ਸਰਕਾਰ ਦਾ। ਇਹ ਅਸੀਂ ਆਪਣੀ ਜ਼ੁਬਾਨੀ ਨਹੀਂ ਕਹਿ ਰਹੇ, ਜੋ ਅਸੀਂ ਉੱਥੇ ਦੇਖਿਆ ਉਸ ਤੋਂ ਤਾਂ ਲੱਗਦਾ ਹੀ ਲੱਗਦਾ। ਕਿਸਾਨ ਜਥੇਬੰਦੀਆਂ ਨੇ ਕਿਹਾ ਇਹ ਗੱਲ, ਅਦਾਲਤਾਂ ਦੇ ਵਿੱਚ ਇਹ ਟਿੱਪਣੀਆਂ ਹੋ ਚੁੱਕੀਆਂ ਕਿ ਉਹ ਸਾਰੇ ਅਨਪੜ੍ਹ ਹੋ ਗਏ, ਹਰਿਆਣਾ ਸਰਕਾਰ ਹੀ ਜ਼ਿਆਦਾ ਪੜ੍ਹੀ ਲਿਖੀ ਹੋ ਗਈ ਹੈ, ਜੋ ਹੀ ਬਹੁਤ ਸਿਆਣੀ ਹੈ, ਸੂਝਵਾਨ ਹੈ, ਕਿ ਹਰਿਆਣਾ ਸਰਕਾਰ ਨੂੰ ਬੜਾ ਫਿਕਰ ਹੈ ਕਿ ਕੇਂਦਰ ਸਰਕਾਰ ਨੂੰ ਤੱਤੀ ਵਾ ਨਾ ਲੱਗ ਜੇ ਜਾ ਕੇ। ਹਾਲਾਂਕਿ ਕਿਸਾਨਾਂ ਨੇ ਕਿਹਾ ਕਿ ਅਸੀਂ ਸ਼ਾਂਤਮਈ ਪ੍ਰਦਰਸ਼ਨ ਕਰਨਾ ਹੈ, ਕਿਸੇ ਤਰ੍ਹਾਂ ਦਾ ਕੋਈ ਖੌਰੂ ਪਾਉਣ ਨਹੀਂ ਉੱਥੇ ਚੱਲੇ, ਤਾਂ ਸਾਨੂੰ ਉੱਥੇ ਜਾਣ ਦਿੱਤਾ ਜਾਣਾ ਚਾਹੀਦਾ। ਹੁਣ ਕਿਸਾਨ ਜਥੇਬੰਦੀਆਂ ਨੂੰ ਉੱਥੇ ਰੋਕ ਕਿਉਂ ਦਿੱਤਾ ਗਿਆ, ਕਿਸਾਨਾਂ ਨੂੰ ਰੋਕ ਕਿਉਂ ਦਿੱਤਾ ਗਿਆ, ਇਸ ਦਾ ਜਵਾਬ ਹਰਿਆਣਾ ਸਰਕਾਰ ਨੇ ਦੇਣਾ ਹੈ। ਹਰਿਆਣਾ ਸਰਕਾਰ ਢੀਠ ਇੰਨੀ ਹੋ ਚੁੱਕੀ ਹੈ ਕਿ ਪਹਿਲਾਂ ਤਾਂ ਜਦੋਂ ਪੰਜਾਬ ਹਰਿਆਣਾ ਹਾਈ ਕੋਰਟ ਦੀ ਟਿੱਪਣੀ ਆਉਂਦੀ ਹੈ ਤੇ ਕਹਿੰਦੇ ਕਿ ਠੀਕ ਹੈ ਜੀ, ਸਾਨੂੰ ਮਨਜ਼ੂਰ ਹੈ, ਪਰ ਕਿਸਾਨ ਵੀ ਕੱਲ੍ਹ ਨੂੰ ਨੁਕਸਾਨ ਨਾ ਕਰ ਦੇਣ, ਸਾਨੂੰ ਇਸ ਕਰਕੇ ਖਦਸ਼ਾ ਹੈ, ਇਸ ਕਰਕੇ ਅਸੀਂ ਇਹਨਾਂ ਨੂੰ ਇੱਥੇ ਰੋਕਿਆ, ਪਰ ਕਿਸਾਨਾਂ ਨੂੰ ਵੀ ਘਰਾਂ ਨੂੰ ਜਾਣਾ ਚਾਹੀਦਾ। ਪਰ ਕਿਸਾਨਾਂ ਨੇ ਵੀ ਅੱਗੋਂ ਜਵਾਬ ਦੇ ਦਿੱਤਾ ਕਿ ਹਰਿਆਣਾ ਸਰਕਾਰ ਇੱਥੇ ਸਾਨੂੰ ਨਾ ਦੱਸੇ, ਸਾਨੂੰ ਨਾ ਗਾਈਡ ਕਰਿਓ, ਆਪਦਾ ਦੇਖੇ ਕਿ ਹਰਿਆਣੇ ਦੇ ਵਿੱਚ ਕੀ ਕਰਨਾ, ਕਿਸਾਨਾਂ ਦੇ ਲਈ ਪਾਲਿਸੀ ਬਣਾਉਣੀ ਹੈ। ਤਾਂ ਚਿਹਰਾ ਵੀ ਬਦਲ ਗਿਆ ਚਾਹੇ ਮੁੱਖ ਮੰਤਰੀ ਦਾ। ਹਾਲਾਂਕਿ ਕਿਸਾਨਾਂ ਦੇ ਇੱਕ ਸਮਾਂ ਸੀ ਕਿ ਮਨੋਹਰ ਲਾਲ ਖੱਟਰ ਹੋਰਾਂ ਦਾ ਬਿਆਨ ਬੜੇ ਵਿਵਾਦਤ ਆਏ ਸੀ, ਟਰੈਕਟਰਾਂ ਨੂੰ ਟੈਂਕ ਤੱਕ ਦੱਸ ਦਿੱਤਾ ਗਿਆ ਸੀ ਟਰੈਕਟਰਾਂ ਨੂੰ, ਜਿਹੜੇ ਕਿਸਾਨਾਂ ਦੇ ਟਰੈਕਟਰ ਸੀ। ਤਾਂ ਹੁਣ ਹਰਿਆਣਾ ਸਰਕਾਰ ਭਾਵੇਂ ਢੀਠਪੁਣਾ ਆਪਦਾ ਦਿਖਾਈ ਜਾਵੇ, ਪਰ ਕਿਸਾਨ ਕਿਸਾਨਾਂ ਦਾ ਕਹਿਣਾ ਹੈ ਕਿ ਜਦੋਂ ਰਸਤਾ ਖਾਲੀ ਹੋ ਗਿਆ ਅਸੀਂ ਤੇ ਦਿੱਲੀ ਜਾਣਾ ਹੀ ਜਾਣਾ, ਸਾਨੂੰ ਅੱਜ ਰੋਕ ਲੈਣ, ਕੱਲ੍ਹ ਰੋਕ ਲੈਣ, ਅਸੀਂ ਇੱਕ ਦਿਨ ਫੈਸਲਾ ਕਰਨਾ ਹੀ ਪੈਣਾ ਤੇ ਸਾਡੀ ਮਜਬੂਰੀ ਹੈ। ਤਾਂ ਇਸ ਕਰਕੇ ਇਹ ਗੱਲ ਉੱਥੇ ਦੀ ਉੱਥੇ ਖੜ੍ਹੀ ਹੈ। ਹੁਣ ਦੇਖਦੇ ਹਾਂ ਕਿ ਜਿਹੜਾ ਹੁਣ ਕੱਲ੍ਹ ਵੀ ਵੱਡਾ ਇਕੱਠ ਹੋਣ ਜਾ ਰਿਹਾ ਅੰਬਾਲੇ ਦੇ ਵਿੱਚ, ਤੇ ਉਸ ਦੇ ਵਿੱਚ ਕਿਸਾਨ ਕਿੰਨੀ ਕੁ ਵੱਡੀ ਗਿਣਤੀ 'ਚ ਪੁੱਜਦੇ ਹੈ। ਤਾਂ ਸਰਕਾਰ ਤੱਕ ਵੀ ਸੀ I D ਦੀ ਰਿਪੋਰਟਾਂ ਤਾਂ ਪੁੱਜੀਆਂ ਹੀ ਹੋਣੀਆਂ। ਤਾਂ ਇੱਕ ਇੱਕ ਪਾਸੇ ਜਿਹੜੀ ਇੱਕ ਜ਼ਮਾਨਤ ਮਿਲ ਗਈ ਇੱਕ ਕੇਸ ਦੇ ਵਿੱਚ ਹੁਣ ਨਵਦੀਪ ਵਾਟਰ ਕੈਨਨ ਵਾਲੇ ਨੂੰ, ਹਜੇ ਵੀ ਕਿਸਾਨਾਂ ਨੂੰ ਯਕੀਨ ਨਹੀਂ ਹੈ ਹਰਿਆਣਾ ਸਰਕਾਰ ਤੇ। ਦੇਖੋ ਕਿ ਬੇਭਰੋਸਗੀ ਕਿੰਨੀ ਹੈ ਸਰਕਾਰਾਂ ਤੇ ਕਿਸਾਨਾਂ ਦੀ ਵੀ। ਉਹ ਕਹਿੰਦੇ ਕਿ ਸਾਨੂੰ ਨਹੀਂ ਪਤਾ, ਯਕੀਨ ਨਹੀਂ ਹੈ ਕਿ ਨਵਦੀਪ ਨੂੰ ਬਾਹਰ ਕੱਢਣ ਕਿ ਨਾ ਕੱਢਣ, ਹੋਰ ਬਥੇਰੇ ਕੇਸ ਹੈ, ਕਿਸੇ ਹੋਰ ਕੇਸ 'ਚ ਰਿਮਾਂਡ ਮੰਗ ਲੈਣਗੇ। ਇਸ ਕਰਕੇ ਉਹਨਾਂ ਨੇ ਯਕੀਨ ਨਹੀਂ ਕੀਤਾ ਹਰਿਆਣਾ ਸਰਕਾਰ ਤੇ। ਇਸੇ ਕਰਕੇ ਕਿਸਾਨ ਉਹ ਪ੍ਰੋਗਰਾਮ ਦੇ ਉੱਤੇ ਜਿਹੜੀ ਦਿੱਤੀ ਹੋਈ ਕਾਲ ਹੈ ਅੰਬਾਲੇ ਦੇ ਵਿੱਚ ਇਕੱਠੇ ਹੋ ਰਿਹਾ ਕਿਸਾਨ ਤੇ ਉੱਥੇ ਰੋਸ ਮੁਜ਼ਾਹਰਾ ਕਰਨਗੇ।